ਸਜ਼ਾ ਸੁਣ ਕੇ ਰੋਵਿਆ ਤੇ ਨਹੀਂ, ਅੱਖਾਂ ਚੋਂ ਕੋਈ ਇਦਾਂ ਦੇਖਣ ਲੱਗ ਰਿਹਾ ਸੀ ਕਿ ਬਿਲਕੁਲ ਨਰਵਸ ਹੋ ਗਿਆ?
ਦੇਖੋ, ਪਹਿਲਾਂ ਜਿਸ ਦਿਨ ਸਜ਼ਾ ਸੁਣਾਣੀ ਸੀਗੀ, ਉਸ ਦਿਨ ਜ਼ਰੂਰ ਉਹ ਬਾਈਬਲ ਵੀ ਹੱਥ 'ਚ ਲੈ ਕੇ ਆਇਆ ਸੀ, ਸਾਰਾ ਕੁਝ ਸੀ, ਪਰ ਅੱਜ ਮੈਂ ਇਹੋ ਜਿਹਾ ਕੁਝ ਨਹੀਂ ਦੇਖਿਆ। ਤੇ ਅੱਜ ਇੱਕ ਤਰੀਕੇ ਨਾਲ ਉਹਨੂੰ ਲੱਗ ਰਿਹਾ ਸੀਗਾ ਕਿ ਵੀ ਹਾਂਜੀ, ਉਹਦੀ ਕਰਤੂਤਾਂ ਦੀ ਸਜ਼ਾ ਉਹਨੂੰ ਮਿਲਣੀ ਹੈਗੀ ਹੈ। ਤੇ ਉਸ ਨੂੰ ਆਪਣੇ ਆਪ ਨੂੰ ਵੀ ਪਤਾ ਸੀਗਾ ਕਿ ਬਾਈਬਲ ਜਿਹਦਾ ਸਹਾਰਾ ਲੈ ਕੇ ਉਹ ਆਮ ਲੋਕਾਂ ਨੂੰ ਬੇਵਕੂਫ ਬਣਾਉਂਦਾ ਸੀਗਾ, ਵੀ ਅੱਜ ਉਹਨੇ ਉਹ ਵੀ ਨਹੀਂ ਕੀਤਾ। ਜਦ ਕਿ ਅੱਜ ਮੈਨੂੰ ਸੀਗਾ ਕਿ ਸ਼ਾਇਦ ਉਹ ਲੈ ਕੇ ਆਊਗਾ ਤੇ ਰੱਬ ਦਾ ਨਾਂ ਲਊਗਾ, ਪਰ ਰੱਬ ਦੇ ਨਾਂ ਤੋਂ ਤਾਂ ਇਹ ਲੋਕ ਬਹੁਤ ਦੂਰ ਨੇ, ਠੀਕ ਹੈ, ਕਿਉਂਕਿ ਜਿਹੜੇ ਸਹੀ ਪਾਸਟਰ ਨੇ, ਸਹੀ ਜਿਹੜੇ ਵਾਕਈ ਧਰਮ ਪ੍ਰਚਾਰਕ ਨੇ ਜਾਂ ਮਿਸ਼ਨਰੀਜ਼ ਹੈਗੀਆਂ ਜਿਹੜੀਆਂ ਹਸਪੀਟਲ ਚਲਾਉਂਦੀਆਂ, ਕਨਵੈਂਟ ਚਲਾਉਂਦੀਆਂ, ਕ੍ਰਿਸਚੀਅਨਿਟੀ ਵਾਲੀਆਂ ਜਿਹੜੀਆਂ, ਉਹ ਚੰਗਾ ਕੰਮ ਵੀ ਕਰ ਰਹੀ, ਲੋਕ ਸੇਵਾ ਦੇ ਕੰਮ ਕਰਦੇ, ਤੇ ਕੋਈ ਇਤਰਾਜ਼ ਨਹੀਂ ਹੈ ਕਿਸੇ ਨੂੰ ਵੀ। ਅਸੀਂ ਲੋਕ ਵੀ ਉਹਨੂੰ ਐਪਰੀਸ਼ੀਏਟ ਕਰਦੇ ਹਾਂ। ਪਾਸਟਰ ਵੱਲੋਂ ਇਹ ਪਲੀ ਲਈ ਗਈ ਸੀਗੀ ਕਿ ਜੀ ਉਹਦੀ ਵਾਈਫ, ਉਹਨੂੰ ਪਿੱਠ ਦੀ ਜਿਹੜੀ ਪ੍ਰੋਬਲਮ ਹੈਗੀ ਹੈ ਜਾਂ ਬੈਕ ਏਕ ਦੀ ਪ੍ਰੋਬਲਮ ਹੈਗੀ ਹੈ, ਤੇ ਜਿਹੜੇ ਉਹਦੇ ਦੋ ਬੱਚੇ ਨੇ, ਜਾਂ ਉਸਨੇ ਕਿਹਾ ਕਿ ਮੇਰੀ ਲੱਤ 'ਚ ਸਰੀਆ ਪਿਆ ਹੋਇਆ, ਇਦਾਂ ਦੀਆਂ ਗੱਲਾਂ ਉਹਨੇ ਕੀਤੀਆਂ ਸੀਗੀਆਂ ਤੇ ਉਹਨੂੰ ਜਿਹੜਾ ਹੈਗਾ ਘੱਟ ਸਜ਼ਾ ਦਿੱਤੀ ਜਾਵੇ। ਪਰ ਕੋਰਟ ਨੇ ਬਿਲਕੁਲ ਸਹੀ ਨਿਆਂ ਕਰਦੇ ਹੋਏ ਉਸ ਨੂੰ ਬਿਲਕੁਲ ਸਹੀ ਸਜ਼ਾ ਸੁਣਾਈ ਹੈ। ਤੇ ਜਿਹੜੀ ਇਹ ਵਾਕਈ ਇਹ ਆਮ ਲੋਕਾਂ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇਸ ਨਾਲ ਨਿਆਂਪਾਲਿਕਾ ਦੇ ਵਿੱਚ ਆਮ ਲੋਕਾਂ ਦਾ ਜਿਹੜਾ ਭਰੋਸਾ ਹੈ, ਉਹ ਬਹਾਲੀ ਹੁੰਦੀ ਹੈ।
ਹੁਣ ਅਗਲਾ ਰਸਤਾ ਬਣਾਇਆ ਤਾਂ ਕਿਉਂਕਿ ਇਸ ਦੇ ਉੱਪਰ ਮਾਨਯੋਗ ਹਾਈ ਕੋਰਟ ਹੈ, ਸੁਪਰੀਮ ਕੋਰਟ ਹੈ, ਇਸ ਤੋਂ ਜਾਣ ਦੀ ਉਹਦੀ ਸੰਭਾਵਨਾ ਹੈ?
ਜਿਹੜਾ ਅਪੀਲ ਦੀ ਜਿਹੜਾ ਰਾਈਟ ਹੈਗਾ, ਉਹ ਲੀਗਲ ਰਾਈਟ ਹੈ, ਉਹ ਸਾਰੇ ਸਿਟੀਜ਼ਨਸ ਨੂੰ ਹੈਗਾ, ਇਹਦੇ ਕੋਲ ਵੀ ਰਾਈਟ ਹੈਗਾ। If he want to, he can pursue with that.
Thank you.